ਗੋਡਿਆਂ ਦੇ ਵਿੱਚ ਗੈਪ ਆ ਗਿਆ ਜਾਂ ਗਰੀਸ ਖਤਮ ਹੋ ਗਿਆ ਐਕਚੁਅਲ ਦੇ ਵਿੱਚ ਇਹ ਗੋਡਿਆਂ ਦੇ ਵਿੱਚ ਹੁੰਦੀ ਕੀ ਪ੍ਰੋਬਲਮ ਹੈ?
ਜੀ।
ਇਹ ਸੱਠ ਸੱਤਰ ਸਾਲ ਦੀ ਏਜ ਤੋਂ ਬਾਅਦ ਆਉਂਦੀ ਸੀਗੀ।
ਜੀ।
ਅੱਜ ਕੱਲ ਦੇਖਦੇ ਆ ਚਾਲੀ ਤੋਂ ਬਾਅਦ ਹੀ ਸ਼ੁਰੂ ਹੋ ਜਾਂਦੀਆਂ ਗੋਡਿਆਂ ਦੀਆਂ ਪ੍ਰੋਬਲਮਾਂ। ਇਹ ਇਦਾਂ ਕਿਉਂ ਹੋ ਰਿਹਾ? ਕਿਹੜੀ ਇੱਕ ਸਟੇਜ ਹੁੰਦੀ ਹੈ ਜਦੋਂ ਮਤਲਬ ਮਰੀਜ਼ ਨੂੰ ਪਤਾ ਲੱਗ ਜਾਂਦਾ ਵੀ ਹੁਣ ਤਾਂ ਇਸ ਤੋਂ ਬਾਅਦ ਇਹ ਆਪਾਂ ਨੂੰ ਚੇਂਜ ਹੀ ਕਰਨਾ ਪੈਣਾ? ਜੇ- ਜਿਹੜੇ ਗੋਡੇ ਆਪਾਂ ਪਾਉਣੇ ਹੋ ਤੁਸੀਂ, ਅਹ, ਜਿਹੜੇ ਚੇਂਜ ਕਰਦੇ ਹੋ, ਰਿਪਲੇਸਮੈਂਟ ਹੁੰਦੀ ਹੈ, ਇਹ ਕਿੰਨੇ ਟਾਈਪ ਦੇ, ਜਿਵੇਂ ਕਹਿੰਦੇ ਵੀ ਗੋਲਡ ਹੋ ਗਏ ਜਾਂ ਟਾਈਟੇਨੀਅਮ ਹੋ ਗਿਆ, ਇਹ ਕੀ ਹੈ, ਇਹਦੇ ਬਾਰੇ ਦੱਸੋ। ਵੱਡੇ ਵੱਡੇ ਬੋਰਡ ਲੱਗੇ ਹੁੰਦੇ ਆ ਕਿ ਜਿਹੜਾ ਰੋਬੋਟਿਕ ਜਿਹੜਾ ਸਰਜਰੀ ਹੁੰਦੀ ਹੈ ਤਾਂ ਉਹ ਉਹ ਇੱਕ ਨਵੀਂ ਟੈਕਨੀਕ ਹੈ, ਉਹਦੇ ਬਾਰੇ ਵੀ ਦੱਸੋ।
ਜੀ,
ਲਾਈਫ ਕਿੰਨੀ ਕੁ ਹੁੰਦੀ ਹੈ ਜਿਹੜੇ ਆਪਾਂ ਗੋਡੇ, ਇੱਕ ਆਪਣੇ ਪਿੰਡਾਂ ਦੇ ਵਿੱਚ ਗੱਲ ਚੱਲਦੀ ਹੈ ਕਿ ਜਿਹੜਾ ਐਨਥੀਸੀਆ ਦਾ ਇੰਜੈਕਸ਼ਨ ਲਗਾਉਣੇ ਆ ਨਾ ਆਪਾਂ, ਵੀ ਉਹ ਰੀੜ੍ਹ ਦੀ ਹੱਡੀ ਦੇ ਵਿੱਚ ਲੱਗਦਾ, ਇਹਦੇ ਇਸ ਆਪਰੇਸ਼ਨ ਦੇ ਵਿੱਚ ਵੀ ਲਗਾਉਣਾ ਪੈਂਦਾ?
ਜੀ,
ਕਿੰਨਾ ਕੁ ਖਰਚਾ ਹੋ ਜਾਂਦਾ ਹੈਗਾ ਅਪਰੋਕਸ? ਇੰਸ਼ੋਰੈਂਸ ਦੇ ਵਿੱਚ ਅਹ, ਕੱਲਾ ਜਿਹੜਾ ਇਹ ਗੋਡਿਆਂ ਦਾ ਟ੍ਰੀਟਮੈਂਟ ਹੀ ਇਨਵੋਲਵ ਹੁੰਦਾ ਕਿ ਜਿਹੜਾ ਜਿਵੇਂ ਤੁਹਾਡੇ ਕੋਲੇ ਹਸਪੀਟਲ ਦੇ ਵਿੱਚ ਉਹ ਰਹਿੰਦਾ ਹੈਗਾ ਦੋ ਤਿੰਨ ਦਿਨ, ਚਾਰ?
ਸਾਰਾ ਕੁਝ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। ਅੱਜ ਦੀ ਜਿਹੜੀ ਇਹ ਵੀਡੀਓ ਹੈ, ਇਹ ਬੜੀ ਇਨਫੋਰਮੇਸ਼ਨ ਵਾਲੀ ਰਹਿਣ ਵਾਲੀ ਹੈ, ਅਹ ਕਿਉਂਕਿ ਅੱਜ ਅ, ਹਰ ਪਰਿਵਾਰ ਦੇ ਵਿੱਚ ਇੱਕ ਐਸਾ ਆਪਣਾ ਜੀ ਹੁੰਦਾ ਪਰਿਵਾਰ ਦਾ ਕਿ ਜਿਹਨੂੰ ਗੋਡਿਆਂ ਦੀ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ। ਤਾਂ ਅੱਜ ਅਸੀਂ ਇਹ ਵੀਡੀਓ ਹੈ ਜਿਹੜੀ ਇਹ ਗੋਡਿਆਂ ਦੀ ਪ੍ਰੋਬਲਮ ਸਮੱਸਿਆ ਦੇ ਸੰਬੰਧ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਅਸੀਂ ਅੱਜ ਰਾਮਪੁਰਾ ਵਿਖੇ ਪਹੁੰਚੇ ਹਾਂ। APEX Hospital ਦੇ ਮਾਹਰ ਡਾਕਟਰ ਨੇ ਗੁਰਿੰਦਰ ਸਿੰਘ ਮਾਨ ਸਾਡੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅ, ਅ, ਆਪਾਂ ਜੇ ਗੱਲ ਕਰੀਏ ਅੱਜ ਗੋਡਿਆਂ ਦੇ ਮੇਨ ਗੱਲ ਰੱਖਣੀ ਹੈ ਜੀ, ਤੇ ਇਹ ਵੈਸੇ ਜਿਹੜੀ ਨਾਰਮਲ ਗੱਲ ਦੇ ਵਿੱਚ ਕਹਿੰਦੇ ਵੀ ਕਹਿੰਦੇ ਗੋਡਿਆਂ ਦੇ ਵਿੱਚ ਗੈਪ ਆ ਗਿਆ ਜਾਂ ਗਰੀਸ ਖਤਮ ਹੋ ਗਿਆ, ਐਕਚੁਅਲ ਦੇ ਵਿੱਚ ਇਹ ਗੋਡਿਆਂ ਦੇ ਵਿੱਚ ਹੁੰਦੀ ਕੀ ਪ੍ਰੋਬਲਮ?
ਜੀ। ਜੀ, ਸਰ, ਬੜੀ ਸਿੰਪਲ ਜੀ ਗੱਲ ਹੈਗੀ ਹੈ ਕਿ ਗੋਡੇ ਦੀ ਲੱਤ ਦੀ ਹੱਡੀ ਹੈ, ਪੱਟ ਦੀ ਹੱਡੀ ਹੈ। ਲੱਤ ਦੀ ਹੱਡੀ ਦੇ ਉੱਪਰ ਪੱਟ ਦੀ ਹੱਡੀ ਦਾ ਜਿਹੜਾ ਜੋੜ ਹੈ, ਇਹ ਦਰਵਾਜ਼ੇ ਦੇ ਕਬਜ਼ੇ ਵਾਂਗੂ ਨਹੀਂ ਖੁੱਲਦਾ।
ਠੀਕ।
ਇਹ ਖੁੱਲਦਾ ਤੇ ਘਸਦਾ।
ਹੂੰ
ਉਹ ਵਿਚਕਾਰ ਇੱਕ ਝਿੱਲੀ ਹੈ ਜਿਹੜੀ ਮੇਰੇ ਉਂਗਲ ਜਿੰਨੀ ਮੋਟੀ ਤਹਿ ਦੀ ਹੈਗੀ ਹੈ। ਇਹ ਝ- ਜਦੋਂ ਉੱਤੇ ਘਸੀ ਜਾਂਦਾ ਤਾਂ ਉਹ ਝਿੱਲੀ ਦੇ ਉੱਪਰ ਘਸੀ ਜਾਂਦਾ।
ਹੂੰ
ਸਮਾਂ ਪੈ ਕੇ ਉਹ ਝਿੱਲੀ ਜਿਹੜੀ ਹੈਗੀ ਆ, ਉਹ ਘਸਦੀ ਘਸਦੀ ਘਸ ਜਾਂਦੀ ਹੈ ਤੇ ਫਿਰ ਹੱਡੀਆਂ ਨੇੜੇ ਹੋ ਗਈਆਂ, ਹੱਡੀਆਂ ਰਗੜ ਖਾਣ ਲੱਗ ਗਈਆਂ, ਕਟਕਟ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ, ਤਾਂ ਉਹ ਕਹਿ ਦਿੰਦੇ ਜੀ ਗੈਪ ਘਟ ਗਿਆ, ਕਿਉਂਕਿ ਜਿਹੜੀ ਝਿੱਲੀ ਦਾ ਗੈਪ ਸੀਗਾ ਉਹ ਜਦੋਂ ਘਸ ਗਿਆ ਤਾਂ ਫਿਰ ਉਹ ਘਟ ਜਾ- ਘਸ ਜਾਂਦਾ।
ਹੂੰ। ਹੂੰ। ਹੂੰ ਹਾਂ।
ਤਾਂ ਇਹੋ ਜਿਹੇ ਹਾਲਾਤਾਂ ਵਿੱਚ ਜਦੋਂ ਟੁੱਟ ਗਿਆ ਤਾਂ ਮੁਰੰਮਤ ਕਰ ਸਕਦੇ ਹਾਂ, ਜਿਹੜਾ ਘਸ ਗਿਆ ਉਹ ਫਿਰ ਬਦਲਣਾ ਪੈਂਦਾ।
ਜਿਹੜੇ ਅਹ, ਗੋਡੇ ਦੀ ਆਪਾਂ ਕਹਿੰਦੇ ਰਿਪਲੇਸਮੈਂਟ ਹੁੰਦੀ ਹੈ, ਗੋਡਾ ਬਦਲਣਾ ਹੈ, ਇਹ ਕਿੰਨਾ ਪਾਰਟ ਹੈ ਜਿਹੜਾ ਗੋਡੇ ਦਾ ਬਦਲਿਆ ਜਾਂਦਾ ਕਿ ਸਾਰਾ ਹੀ ਗੋਡਾ ਬਦਲਿਆ ਜਾਂਦਾ?
ਆ ਨਹੀਂ, ਇਸ ਤਰ੍ਹਾਂ ਹੁੰਦਾ ਜੀ, ਗੋਡੇ ਦੇ ਜਿਵੇਂ ਪੱਟ ਦੀ ਹੱਡੀ ਦੇ ਉੱਪਰ ਕ- ਪੱਟ ਦੀ ਹੱਡੀ ਜਿਵੇਂ ਇਸ ਤਰ੍ਹਾਂ ਕਰਨਾ ਕਹਿ ਸਕਦੇ ਹੋ ਵੀ ਇੱਕ ਅੱਧਾ ਗੋਲ ਹੈ ਤੇ ਅ, ਲੱਤ ਦੀ ਹੱਡੀ ਇੱਕ ਪਲੇਟ ਵਾਂਗੂ ਹੈ, ਇਹ ਉਹਦੇ ਉੱਪਰ ਏਦਾਂ ਚੱਲਦਾ ਹੈਗਾ।
ਹੂੰ ਹੂੰ। ਬਿਲਕੁਲ।
ਤੇ ਜਿਹੜੀ ਇਹਦਾ ਅ, ਅ, ਗੋਡੇ ਦੀ ਹ- ਲ- ਲ- ਅ, ਹੱਡੀ ਦਾ ਜਿਹੜਾ ਪੋਰਸ਼ਨ ਹੈਗਾ, ਇਹਨੂੰ ਛਿੱਲਿਆ ਜਾਂਦਾ ਹੈ।
ਹੂੰ। ਹੂੰ
ਔਰ ਇਸ ਤਰੀਕੇ ਨਾਲ ਛਿੱਲਿਆ ਜਾਂਦਾ ਤੇ ਇੱਕ ਐਂਗਲ ਬਣਾਏ ਹੁੰਦੇ ਨੇ, ਕੱਟ ਲੱਗਦੇ ਨੇ ਜਿਹੜੇ ਕੰਪਿਊਟਰਾਈਜ਼ਡ ਕੱਟ ਹੁੰਦੇ ਨੇ, ਉਹਦੇ ਮੁਤਾਬਕ ਉਹ ਪ੍ਰੋਪਰ ਫਿੱਟ ਆਉਂਦਾ ਉੱਤੇ।
ਹੂੰ ਅੱਛਾ।
ਉਸ ਤਰ੍ਹਾਂ ਹੀ ਫਿਰ ਜਿਹੜੀ ਲੱਤ ਦੀ ਹੱਡੀ ਹੈਗੀ ਆ, ਉਹਦੀ ਪਲੇਟ ਨੂੰ ਵੀ ਉੱਤੋਂ ਕੱਟਿਆ ਜਾਂਦਾ, ਉਹਦੇ ਉੱਪਰ ਪਲੇਟ ਫਿਕਸ ਹੋ ਜਾਂਦੀ ਹੈ। ਵਿਚਕਾਰ ਇੱਕ ਪਲਾਸਟਿਕ ਵਾਂਗੂ ਇਨਸਰਟ ਹੁੰਦਾ ਜਿਹੜਾ ਇੱਕ ਖਾਸ ਮੈਟਲ ਦਾ ਬਣਿਆ ਹੁੰਦਾ।
ਉਹ ਸੌਰੀ, ਮਟੀਰੀਅਲ ਦਾ ਬਣਿਆ ਹੁੰਦਾ, ਫਿਰ ਇਹ ਉਹਦੇ ਉੱਤੇ ਘਸਣਾ ਸ਼ੁਰੂ ਹੋ ਜਾਂਦਾ। ਯਾਨੀ ਕਿ ਇਸ ਤਰ੍ਹਾਂ ਜਿਵੇਂ ਪੁਰਾਣੇ ਸਮੇਂ ਵਿੱਚ ਘੋੜਿਆਂ ਦੇ ਆਪਾਂ ਉਹ ਲਗਾ ਦਿੰਦੇ ਸੀਗੇ, ਖੁਰੀਆਂ ਲਗਾ ਦਿੰਦੇ ਸੀਗੇ, ਤੇ ਸੜਕ ਦੇ ਉੱਪਰ ਖੁਰੀ ਘਸਦੀ ਸੀ, ਨਾ ਕਿ ਉਹਦਾ ਪੌੜ ਘਸਦਾ ਸੀਗਾ, ਉਸ ਤਰ੍ਹਾਂ ਹੀ ਹੈ ਜੀ।
ਅੱਗੇ ਨਾ ਪਹਿਲਾਂ ਜਿਹੜੇ ਆਪਾਂ ਸੁਣਦੇ ਸੀਗੇ ਡਾਕਟਰ ਸਾਹਿਬ, ਜਿਹੜੀ ਪ੍ਰੋਬਲਮ ਹੈ ਇਹ ਸੱਠ ਸੱਤਰ ਸਾਲ ਦੀ ਏਜ ਤੋਂ ਬਾਅਦ ਆਉਂਦੀ ਸੀਗੀ।
ਜੀ।
ਅੱਜ ਕੱਲ ਦੇਖਦੇ ਹਾਂ ਚਾਲੀ ਤੋਂ ਬਾਅਦ ਹੀ ਸ਼ੁਰੂ ਹੋ ਜਾਂਦੀਆਂ ਗੋਡਿਆਂ ਦੀਆਂ ਪ੍ਰੋਬਲਮਾਂ, ਇਹ ਇਦਾਂ ਕਿਉਂ ਹੋ ਰਿਹਾ?
ਜੀ, ਸਭ ਤੋਂ ਸਭ ਤੋਂ ਪਹਿਲਾਂ ਸਮਝਣ ਦੀ ਜ਼ਰੂਰਤ ਹੈਗੀ ਹੈ ਕਿ ਅਸੀਂ ਜਿਹੜੇ ਇਨਸਾਨ ਆ, ਅਸੀਂ ਭੱਜਣ ਵਾਸਤੇ, ਤੁਰਨ ਵਾਸਤੇ ਤੇ ਜੰਗਲਾਂ 'ਚ ਸ਼ਿਕਾਰ ਕਰਨ ਵਾਸਤੇ ਰੱਬ ਨੇ ਭੇਜੇ ਸੀ ਜੀਵ।
ਹੂੰ
ਸਾਡੀ ਸੈਡੈਂਟਰੀ ਲਾਈਫ ਸਟਾਈਲ ਦੇ ਕਰਕੇ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ। ਪੁਰਾਣੇ ਸਮੇਂ ਵਿੱਚ ਲੋਕੀ ਤੁਰਦੇ ਸੀ, ਪਿੰਡੋਂ ਤੁਰੇ, ਪੰਜ ਕਿਲੋਮੀਟਰ ਦਾ ਸਫ਼ਰ, ਮੋਢੇ ਤੇ ਪਰਨਾ ਰੱਖਿਆ, ਪਿੰਡ ਤੋਂ ਸ਼ਹਿਰ ਪਹੁੰਚ ਗਏ, ਖੇਤ ਪਹੁੰਚ ਗਏ।
ਹੂੰ
ਅੱਜ ਕੱਲ ਮੋਟਰਸਾਈਕਲ, ਸਕੂਟਰ, ਕਾਰਾਂ, ਜੀਪਾਂ, ਇਹਨਾਂ ਸਾਰਿਆਂ ਦੇ ਕਰਕੇ ਸਾਡੀ ਜ਼ਿੰਦਗੀ ਬੜੀ ਸੌਖੀ ਹੋ ਗਈ ਹੈ, ਪਰ ਲਾਈਫ ਸਟਾਈਲ ਜਿਹੜਾ ਹੈਗਾ ਸੈਡੈਂਟਰੀ ਹੋ ਗਿਆ, ਚੇਅਰ ਤੇ ਬੈਠਣ ਵਾਲਾ ਹੋ ਗਿਆ।
ਬਿਲਕੁਲ।
ਤਾਂ ਬਾਡੀ ਫਾਈਬਰ ਘਟਦਾ ਜਾਂਦਾ ਹੈ, ਜਿਵੇਂ ਜਿਵੇਂ ਹੱਡੀਆਂ ਕਮਜ਼ੋਰ ਹੁੰਦੀਆਂ ਜਾਂਦੀਆਂ ਤਾਂ ਉਹਨਾਂ ਦੀ ਘਣਤਾ ਘਟਦੀ ਜਾਂਦੀ ਹੈ, ਤਾਂ ਗੋਡੇ ਦੇ ਘਸਣ ਦੇ ਚਾਂਸਸ ਵੀ ਵੱਧ ਜਾਂਦੇ ਆ ਉਹਦੇ ਵਿੱਚ।
ਇੱਕ ਸਟੇਜ ਆਉਂਦੀ ਹੈ ਜਦੋਂ ਤੁਸੀਂ ਮਰੀਜ਼ ਦਾ ਜਿਹੜਾ ਗੋਡਾ ਚੇਂਜ ਕਰ ਦਿੰਦੇ ਹੋ, ਤਾਂ ਉਹ ਕਿਹੜੀ ਇੱਕ ਸਟੇਜ ਹੁੰਦੀ ਹੈ ਜਦੋਂ ਮਤਲਬ ਮਰੀਜ਼ ਨੂੰ ਪਤਾ ਲੱਗ ਜਾਂਦਾ ਵੀ ਹੁਣ ਤਾਂ ਇਸ ਤੋਂ ਬਾਅਦ ਇਹ ਆਪਾਂ ਨੂੰ ਚੇਂਜ ਹੀ ਕਰਨਾ ਪੈਣਾ?
ਜੀ, ਜੀ ਹਾਂ, ਤੇ ਜਿਸ ਤਰ੍ਹਾਂ ਇੱਕ ਪੇਸ਼ੈਂਟ ਹੈ, ਉਹ ਕਹਿੰਦਾ ਜੀ ਵੀ ਉਹਦੀ ਰੋਜ਼ਮਰਾ ਦੀ ਜ਼ਿੰਦਗੀ ਇਫੈਕਟ ਹੋ ਗਈ ਹੈ, ਉਹ ਗੁਰਦੁਆਰਾ ਮੰਦਿਰ ਤਾਂ ਦੂਰ, ਉਹ ਕਹਿੰਦਾ ਜੀ ਮੈਂ ਤਾਂ ਗੁਆਂਢੀਆਂ ਦੇ ਘਰ ਨਹੀਂ ਜਾ ਸਕਦਾ, ਮੈਨੂੰ ਵਾਸ਼ਰੂਮ ਟਾਇਲਟ ਜਾਣਾ ਵੀ ਔਖਾ ਹੈ, ਤੁਰਨਾ ਔਖਾ ਹੈ, ਧੁੱਪੇ ਛਾਵੇਂ ਹੋਣਾ ਔਖਾ ਹੈ।
ਹੂੰ ਹੂੰ
ਤਾਂ ਜਦੋਂ ਇੱਕ ਸਾਡੀ ਕਿਤਾਬ ਵਾਲੇ ਬੰਦੇ ਦੇ ਦੱਸਣ ਮੁਤਾਬਕ ਜਿਵੇਂ ਸਾਨੂੰ ਸਮਝਾਇਆ ਗਿਆ, ਪੜ੍ਹਾਇਆ ਗਿਆ ਕਿ ਜੇ ਤੁਹਾਡੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ ਤੇ ਤੁਹਾਡਾ ਤੋਰਾ ਫੇਰਾ ਇੱਕ ਕਿਲੋਮੀਟਰ ਤੋਂ ਘਟ ਗਿਆ, ਤਾਂ ਤੁਹਾਡੇ ਨਾ ਤੁਰਨ ਕਰਕੇ, ਨਾ ਵਰਤੋਂ ਕਰਕੇ ਤੁਹਾਡੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਜਾਣਗੀਆਂ, ਤੁਸੀਂ ਉਮਰ ਤੋਂ ਪਹਿਲਾਂ ਬੁੱਢੇ ਹੋਣ ਲੱਗ ਜਾਓਗੇ। ਪੰਜਾਹ ਪੰਜਾਹ ਸਾਲ ਦਾ ਬੰਦਾ ਪੰਜ ਸਾਲਾਂ ਬਾਅਦ ਕਾਗਜ਼ਾਂ 'ਚ ਪਚਵੰਜਾ ਦਾ ਹੋਏਗਾ, ਪਰ ਦੇਖਣ ਨੂੰ ਪਝੱਤਰ ਦਾ ਲੱਗੇਗਾ, ਉਹਦੀ ਵੀਹ ਸਾਲ ਉਮਰ ਘਟ ਗਈ। ਸੋ ਇਹੋ ਜਿਹੇ ਲੋਕਾਂ ਵਾਸਤੇ ਗੋਡੇ ਬਦਲਾ ਲੈਣੇ ਲਾਜ਼ਮੀ ਨੇ। ਤਾਂ ਇਹਦੇ ਵਿੱਚ ਮੈਂ ਕਹਾਂ ਵੀ ਕਿਸੇ ਡਾਕਟਰ ਦੀ ਸਲਾਹ ਨਾਲੋਂ ਵੱਧ ਪੇਸ਼ੈਂਟ ਆਪ ਦੱਸ ਸਕਦਾ, ਉਹਦਾ ਸਰੀਰ ਆ, ਉਹਦੇ ਗੋਡੇ ਨੇ। ਉਹ ਕਹਿੰਦਾ ਜੀ ਮੈਂ ਇੱਥੋਂ ਤੁਰਿਆ ਨਹੀਂ ਜਾਂਦਾ। ਇੱਕ ਬੰਦਾ ਆਂਦਾ, ਉਹਦੇ ਗੋਡੇ ਇਹ ਹਾਲਾਤ ਦੇ ਐਕਸੀਡੈਂਟ ਦਾ ਉਹ ਘਸੇ ਹੋਏ ਨੇ, ਪਰ ਉਹ ਕਹਿੰਦਾ ਜੀ ਮੈਂ ਤਾਂ ਡਾਕਟਰ ਸਾਹਿਬ ਸੈਰ ਕਰਦਾ, ਦੋ ਦੋ ਕਿਲੋਮੀਟਰ ਜਾਂਦਾ।
ਹੂੰ ਬਿਲਕੁਲ।
ਫਿਰ ਮੈਂ ਮੈਂ ਉਹਨੂੰ ਵਾਸਤੇ ਗੋਡੇ ਬਦਲਣ ਦੀ ਰਾਏ ਕਿਵੇਂ ਦੇਵਾਂਗਾ? ਮੈਂ ਮਰੀਜ਼ ਨੂੰ ਟਰੀਟ ਕਰਨਾ, ਮੈਂ ਉਹਦੇ ਸਿੰਪਟਮ ਨੂੰ ਟਰੀਟ ਕਰਨਾ, ਮੈਂ ਐਕਸਰੇ ਨੂੰ ਟਰੀਟ ਨਹੀਂ ਕਰਨਾ।
ਹੂੰ ਜੀ। ਵੈਸੇ ਕਈ ਬਜ਼ੁਰਗਾਂ ਦੇ ਵਿੱਚ ਆਦਤ ਬਣ ਜਾਂਦੀ ਹੈ ਕਿ ਚਲੋ ਜੀ ਕੋਈ ਦਵਾਈ ਲੈ ਲਓ, ਕੋਈ ਪੇਨ ਕਿਲਰ ਲੈ ਲਓ, ਉਹਦੇ ਨਾਲ ਚੱਲੀ ਜਾਂਦਾ ਹੈਗਾ, ਹਨਾ? ਤਾਂ ਉਹ ਕਿਤੇ ਨਾ ਕਿਤੇ ਜਾ ਕੇ ਉਹ ਜਦੋਂ ਕਿਡਨੀਆਂ ਤੇ ਅਸਰ ਪੈਂਦਾ ਉਹ ਪੇਨ ਕਿਲਰ ਦਾ, ਤੇ ਉਹ ਮੈਨੂੰ ਲੱਗਦਾ ਵੀ ਟਰੀਟਮੈਂਟ ਨਾਲੋਂ ਤਾਂ ਵੱਧ ਪੈ ਜਾਂਦਾ, ਕਿਉਂਕਿ ਉਧਰੋਂ ਕਿਡਨੀਆਂ ਦਾ ਨੁਕਸਾਨ ਹੋ ਜਾਂਦਾ ਉਧਰੋਂ ਫਿਰ।
ਬਿਲਕੁਲ ਜੀ ਬਿਲਕੁਲ, ਡਾਕਟਰ ਦੀ ਸਲਾਹ ਤੋਂ ਬਿਨਾਂ ਦਵਾਈ ਨਹੀਂ ਲੈਣੀ ਚਾਹੀਦੀ।
ਹੂੰ
ਡਾਕਟਰ ਜਿਹੜੇ ਹੈਗੇ ਨੇ ਉਹ ਕੰਸਲਟੈਂਟ ਦੇ ਤੌਰ ਦੇ ਉੱਤੇ ਸਮਾਜ ਦੇ ਵਿੱਚ ਬੈਠੇ ਨੇ, ਉਹ ਤੁਹਾਡਾ ਫਾਇਦਾ ਕਰਨ ਲਈ ਬੈਠੇ ਆ। ਜੇ ਇੱਕ ਡਾਕਟਰ ਤੁਹਾਨੂੰ ਟੈਸਟ ਕਰਨ ਵਾਸਤੇ ਕਹਿ ਰਿਹਾ ਤਾਂ ਉਹ ਆਮ ਲੋਕਾਂ ਦੇ ਦਿਮਾਗ 'ਚ ਹੁੰਦਾ ਵੀ ਡਾਕਟਰ ਨੇ ਟੈਸਟ ਲਿਖ ਕੇ ਪਤਾ ਨਹੀਂ ਸਾਡੇ ਸਾਡੇ ਤੋਂ ਮਹਿੰਗੇ ਟੈਸਟ ਲਿਖ ਕੇ ਫਾਇਦਾ ਖੱਟਣਾ।
ਹੂੰ।
ਨਹੀਂ, ਤੁਹਾਡੇ ਟੈਸਟ ਕਰਵਾ ਕੇ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਡਾਇਗਨੋਸ ਕਰਕੇ ਉਹਨੇ ਆਪਣੀ ਕੰਸਲਟੇਸ਼ਨ ਫੀਸ ਲੈ ਲਈ ਹੈ, ਪਰ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰੇਗਾ।
ਹੂੰ ਹੂੰ ਹੂੰ
ਸੋ ਹਮੇਸ਼ਾ ਜ਼ਿੰਦਗੀ ਵਿੱਚ ਕਦੇ ਵੀ ਇਦਾਂ ਤੁਸੀਂ ਪੇਨ ਕਿਲਰ ਲੈਂਦੇ ਹੋ ਜਾਂ ਕੋਈ ਦਵਾਈਆਂ ਲੈਂਦੇ ਹੋ, ਤੁਹਾਡੇ ਸਰੀਰ ਦੇ ਉੱਤੇ ਜਿਹੜਾ ਉਹਦਾ ਅਸਰ ਪੈਣਾ, ਉਹ ਬਹੁਤ ਬਾਅਦ ਚ ਪੈਣਾ।
ਬਿਲਕੁਲ ਬਿਲਕੁਲ। ਹੂੰ
ਉਹ ਫਿਰ ਤੁਹਾਨੂੰ ਬਾਅਦ ਵਿੱਚ ਪਛਤਾਵਾ ਹੁੰਦਾ ਹੈ ਹਨਾ। ਜਿਵੇਂ ਅਸੀਂ ਕਹਿ ਦਿੰਦੇ ਆ, ਸਾਡੀ ਲਾਈਫ ਐਕਸਪੈਕਟੈਂਸੀ ਘਟਦੀ ਘਟਦੀ ਜੀ ਸੱਠ ਪੈਂਹਠ ਸਾਲ ਰਹਿ ਗਈ ਹੈ।
ਬਿਲਕੁਲ
ਉਹਦਾ ਰੀਜ਼ਨ ਇੱਕੋ ਹੀ ਹੈ ਕਿ ਅਸੀਂ ਜੇ ਅਸੀਂ ਬਿਮਾਰੀ ਵੇਲੇ ਟਰੀਟ ਕਰਾਉਣ ਦੀ ਬਜਾਏ ਬਿਮਾਰੀ ਤੋਂ ਪਹਿਲਾਂ ਵੀ ਅਸੀਂ ਚੈੱਕਅਪ ਲਈ ਜਾਂਦੇ ਹਾਂ, ਤਾਂ ਸਾ- ਅਸੀਂ ਉਹ ਜੋ ਬਿਮਾਰੀ ਦੇ ਆਉਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਦਾ ਧਿਆਨ ਰੱਖ ਸਕਦੇ ਹਾਂ।
ਹੂੰ ਜੇ ਜਿਹੜੇ ਗੋਡੇ ਆਪਾਂ ਪਾਉਣੇ ਹੋ ਤੁਸੀਂ, ਅਹ, ਜਿਹੜੇ ਚੇਂਜ ਕਰਦੇ ਹੋ, ਰਿਪਲੇਸਮੈਂਟ ਹੁੰਦੀ ਹੈ, ਇਹ ਕਿੰਨੇ ਟਾਈਪ ਦੇ, ਜਿਵੇਂ ਕਹਿੰਦੇ ਵੀ ਗੋਲਡ ਹੋ ਗਏ ਜਾਂ ਟਾਈਟੇਨੀਅਮ ਹੋ ਗਿਆ, ਇਹ ਕੀ ਹੈ, ਇਹਦੇ ਬਾਰੇ ਦੱਸੋ।
ਆ ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਸਮਝੀਏ ਦੀ ਗੱਲ ਆਪਾਂ ਨੂੰ, ਜਿਹੜਾ ਇਹ ਗੋਲਡ ਨੀ ਹੈ, ਟਾਈਟੇਨੀਅਮ ਹੈ ਜਾਂ ਉਸ ਤਰ੍ਹਾਂ ਹੈ ਜਿਹਦੀ ਗੱਲ ਕਰ ਰਹੇ ਹੋ, ਇਹ ਸਾਰੇ ਅਮ, ਇੱਕ ਮੈਟਲ, ਖਾਸ ਮੈਟਲ ਦੇ ਬਣੇ ਹੁੰਦੇ ਨੇ ਔਰ ਉਸ ਖਾਸ ਮੈਟਲ ਦੇ ਵਿੱਚ ਜਿਹੜੇ ਹੈਗੇ ਆ, ਉਹ ਬੋਡੀ ਨਾਲ ਪੂਰਾ ਕੰਪੈਟੀਬਲ ਹੁੰਦਾ।
ਹੂੰ। ਹੂੰ।
ਹਾਂ, ਗੋਡੇ ਕੰਪਨੀਆਂ ਨੇ ਆਪਣੇ ਮੁਤਾਬਕ ਆਪਣੇ ਵੱਖਰੇ ਵੱਖਰੇ ਨਾਮ ਰੱਖ ਰੱਖ ਸਕ- ਰੱਖੇ ਨੇ, ਪਰ ਇਹ ਜ਼ਰੂਰ ਹੈਗਾ ਕਿ ਜਿਹੜੇ ਕੁਝ ਗੋਡੇ, ਜਿਵੇਂ ਹਾਈ ਫਲੈਕਸ ਗੋਡੇ ਆਉਂਦੇ ਵੀ ਜਿਹੜੇ ਜ਼ਿਆਦਾ ਮੁੜਦੇ ਹੈਗੇ ਨੇ, ਉਹਨਾਂ ਦੇ ਐਕਚੁਅਲੀ ਜਿਹੜੀ ਅੰਦਰਲੇ ਕੱਟਸ ਨੇ, ਜਿਹੜੀ ਉਹਨਾਂ ਦੀ ਅੰਦਰ ਦੀ ਕਰਵਿੰਗ ਬਣਾਈ ਹੋਈ ਹੈ, ਉਹਦੇ ਤੇ ਡਿਪੈਂਡ ਕਰਦਾ ਹੈਗਾ ਕਿ ਕੁਝ ਜਿਹੜੇ ਪੁਰਾਣੇ ਮਾਡਲ ਸੀ, ਉਹ ਪੁਰਾਣੇ ਅੱਜ ਤੋਂ ਉੱਨੀ ਸੌ ਸੱਤਰ ਅੱਸੀ ਚ ਗੋਡੇ ਪੈਂਦੇ ਸੀਗੇ, ਫਿਰ ਉੱਨੀ ਸੌ ਨੱਬੇ ਦੋ ਹਜ਼ਾਰ ਚ ਆ ਗਏ, ਫਿਰ ਦੋ ਹਜ਼ਾਰ ਦਸ ਪੰਦਰਾਂ ਚ ਆ ਗਏ, ਹੁਣ ਇਹ ਸਮਾਂ ਆ ਗਿਆ।
ਹੂੰ ਹੂੰ ਹੂੰ, ਹੂੰ, ਹੂੰ,
ਪੁਰਾਣੇ ਮਾਡਲਸ ਘੱਟ ਮੁੜਦੇ ਸੀ।
ਹੂੰ
ਜਿਵੇਂ ਜਿਵੇਂ ਸਾਨੂੰ ਸਮਝ ਆਉਂਦੀ ਗਈ, ਗੋ- ਗੋਡੇ ਦੇ ਕਾਈਨੈਮੈਟਿਕਸ ਦੀ ਸਮਝ ਆਉਂਦੀ ਗਈ, ਤੇ ਉਹ ਗੋਡੇ ਦੇ ਬਦਲਣ ਤੋਂ ਬਾਅਦ ਉਸ ਤਰ੍ਹਾਂ ਦੀ ਜਿਹੜੀ ਉਹਦੀ ਅਮ, ਆਪਾਂ ਕਹਿ ਸਕਦੇ ਹਾਂ ਮੂਵਮੈਂਟ ਹੈਗੀ ਆ, ਉਹ ਹੋਰ ਵੱਧਦੀ ਗਈ।
ਹੂੰ। ਹੂੰ
ਤਾਂ ਜਿਹੜੇ ਨਵੇਂ ਮਾਡਲ ਦੇ ਨੀ ਹੈਗੇ ਆ, ਉਹ ਮਹਿੰਗੇ ਹੁੰਦੇ ਆ।
ਹੂੰ
ਐਜ਼ ਸੱਚ ਨਾਮ ਕੋਈ ਕਿਸੇ ਕੰਪਨੀ ਨੇ ਕੁਝ ਵੀ ਰੱਖਿਆ ਹੋਵੇ, ਬਟ ਇਹਦੇ ਵਿੱਚ ਡਿਫਰੈਂਸ ਇਹੀ ਹੈ ਵੀ ਜਿਹਦੇ ਗੋਡੇ ਦੀ ਉਹਨਾਂ ਨੇ ਜਾਂ ਆਪਣੇ ਜ਼ਿਆਦਾ ਹਾਈ ਵੈਲਿਊ ਦਾ ਮਾਡਲ ਰੱਖਿਆ ਹੁੰਦਾ, ਉਹ ਗੋਡਾ ਜ਼ਿਆਦਾ ਮੁੜਦਾ ਹੈ।
ਕਹਿੰਦੇ ਪਾਰਸ਼ੀਅਲ ਨੀਜ਼ ਰਿਪਲੇਸਮੈਂਟ ਤੇ Total knees replacement.
ਹਾਂਜੀ। Partial knee replacement ਹੁੰਦਾ ਜਿਵੇਂ ਕਈ ਵਾਰੀ ਸਾਡੇ ਗੋਡੇ ਦੇ ਅੰਦਰਲੇ ਪਾਸੇ ਹੀ ਪ੍ਰੋਬਲਮ ਆਈ ਹੈ ਤੇ ਬਹੁਤ ਯੰਗ ਏਜ ਆਈ ਹੈ, ਤਾਂ we go for a partial knee replacement ਵੀ ਚਲੋ ਆਪਾਂ ਕਰ ਦਿੰਦੇ ਹਾਂ।
ਅੱਛਾ ਹੂੰ,
ਪਰ ਜਦੋਂ ਕੋਈ ਤੁਹਾਡੀ ਏਜ ਪੰਜਾਹ ਸਾਲ ਦੇ ਕਰੀਬ ਹੈ, ਫਿਰ ਤੁਸੀਂ ਪਾਰਸ਼ੀਅਲ ਨੀ ਰਿਪਲੇਸਮੈਂਟ ਵਾਲੇ ਪਾਸੇ ਅਸੀਂ ਘੱਟ ਰਿਕਮੈਂਡ ਕਰਦੇ ਹਾਂ।
ਹੂੰ,
ਰੀਜ਼ਨ ਇਹ ਹੁੰਦਾ ਕਿ ਪਾਰਸ਼ੀਅਲ ਨੀ ਰਿਪਲੇਸਮੈਂਟ ਤੋਂ ਬਾਅਦ ਜਦੋਂ ਵੀ ਤੁਹਾਡੇ ਬਾਰੇ ਗੋਡਾ ਬਦਲਿਆ ਜਾਏਗਾ, ਤਾਂ ਜੇ ਮੰਨ ਲਓ ਪਾਰਸ਼ੀਅਲ ਨੀ ਤੋਂ ਬਾਅਦ ਦੂਸਰੇ ਪਾਸੇ ਵੀ ਪ੍ਰੋਬਲਮ ਆਉਂਦੀ ਹੈ, ਤਾਂ ਹਮੇਸ਼ਾ ਉਹ ਸੈਕੰਡ ਸਟੇਜ ਵਾਲਾ ਨੀ ਜਾਏਗਾ, ਰਿਵੀਜ਼ਨ ਨੀ ਤੇ ਜਾਏਗਾ।
ਹੂੰ, ਬਿਲਕੁਲ।
ਤਾਂ ਰਿਵੀਜ਼ਨ ਨੀ ਫਿਰ ਮਹਿੰਗਾ ਹੁੰਦਾ, ਉਹ ਕੰਪਨੀ ਵੱਲੋਂ ਵੀ ਮਹਿੰਗਾ ਆਉਂਦਾ ਹੈ, ਉਹਦੇ ਵਿੱਚ ਹੋਰ ਵੀ ਸਾਜੋ ਸਮਾਨ ਦੀ ਪ੍ਰੋਬਲਮ ਆਉਂਦੀ ਹੈਗੀ ਆ।
ਹੂੰ ਹੂੰ
ਸੋ I think ਮਤਲਬ ਇਹ ਇੱਕ ਡਾਕਟਰ ਨੂੰ ਮਿਲਣ ਤੋਂ ਬਾਅਦ ਹੀ ਇੱਕ ਵਾਈਜ਼ ਡਿਸੀਜਨ ਲਿਆ ਜਾ ਸਕਦਾ ਹੈ। ਇਹ ਜੇ ਆਪਾਂ ਕਹੀਏ ਵੀ ਨੈਟ ਤੋਂ ਦੇਖ ਕੇ ਜਾਂ ਸਾਡੀ ਇੰਟਰਵਿਊ ਦੇਖ ਕੇ ਕਿਹਾ ਕੋਈ ਕਹੇ ਕਿ ਮੇਰਾ ਤਾਂ ਜੀ ਪਾਰਸ਼ਲ ਕਰ ਦਿਓ, ਮੇਰਾ ਕੰਪਲੀਟ ਨਹੀਂ ਕਰਨਾ, ਤਾਂ ਉਹ ਇਹ ਦਾ ਡਿਸੀਜਨ ਨਹੀਂ ਲਿਆ ਜਾ ਸਕਦਾ।
ਇੱਕ ਹੋਰ ਅੱਜ ਕੱਲ ਜਿਹੜੇ ਵੱਡੇ ਵੱਡੇ ਬੋਰਡ ਲੱਗੇ ਹੁੰਦੇ ਆ ਕਿ ਜਿਹੜਾ ਰੋਬੋਟਿਕ ਜਿਹੜਾ ਸਰਜਰੀ ਹੁੰਦੀ ਹੈਗੀ, ਤਾਂ ਉਹ ਉਹ ਇੱਕ ਨਵੀਂ ਟੈਕਨੀਕ ਹੈ, ਉਹਦੇ ਬਾਰੇ ਵੀ ਦੱਸੋ।
ਜੀ, ਹਾਂਜੀ, ਰੋਬੋਟਿਕ ਨੀ ਦਾ ਜਿਵੇਂ ਅਸੀਂ ਇਹ ਕਹਿ ਸਕਦੇ ਹਾਂ ਜੀ, ਵੈਸੇ ਤਾਂ ਸਾਰੇ ਵੀ ਗੋਡੇ ਜਿਹੜੇ ਪਹਿਲਾਂ ਅਸੀਂ ਬਦਲਦੇ ਸੀ, ਸਾਰੇ ਅਸੀਂ ਕੰਪਿਊਟਰ ਦੀ ਟੈਕਨੀਕ ਦੇ ਨਾਲ ਉਹਨਾਂ ਨੂੰ ਅਸੈਸ ਕਰਨ ਤੋਂ ਬਾਅਦ ਹੀ ਗੋਡੇ ਪਾਉਂਦੇ ਸੀ।
ਹੂੰ। ਹੂੰ।
ਰੋਬੋਟਿਕ ਨੀ ਦੇ ਵਿੱਚ ਪ੍ਰੋਸੀਜਰ ਜਿਹੜੀ ਹੈਗੀ ਉਹ ਇਹ ਹੈਗੀ ਆ ਜੀ ਕਿ ਜ਼ੀਰੋ ਐਰਰ ਹੈ।
ਹੂੰ
ਮਤਲਬ ਜੋ ਚੀਜ਼ ਮੈਂ ਆਪਣੇ ਲੈਵਲ ਤੇ ਆਪਣੇ ਦਿਮਾਗ ਨਾਲ ਡਿਸਾਈਡ ਕਰ ਰਿਹਾ, ਉਹ ਚੀਜ਼ ਮੈਨੂੰ ਕੰਪਿਊਟਰ ਡਿਸਾਈਡ ਕਰਕੇ ਦੇ ਰਿਹਾ।
ਹੂੰ ਹੂੰ
ਵੈਸੇ ਸਰਜਨ ਦੀ ਸਹੂਲੀਅਤ ਲਈ ਰੋਬੋਟਿਕ ਜਿਹੜਾ ਨੀ ਹੈਗਾ, ਉਹਦਾ ਬਹੁਤ ਬੈਨੀਫਿਟ ਹੈਗਾ।
ਹੂੰ।
ਅ ਜਿਵੇਂ ਮੈਂ ਇੱਕ ਸਮਝਾ ਸਕਦਾ ਵੀ ਜਿਵੇਂ ਪਹਿਲਾਂ ਸਾਡੇ ਪੁਰਾਣੇ ਸਮੇਂ ਵਿੱਚ ਸਾਨੂੰ ਲੋਕਾਂ ਦੇ ਮੋਬਾਈਲ ਫੋਨ ਨੰਬਰ ਯਾਦ ਸੀ, ਟੈਲੀਫੋਨ ਨੰਬਰ ਯਾਦ ਸੀ।
ਹੂੰ ਬਿਲਕੁਲ।
ਮੋਬਾਈਲ ਫੋਨ ਆਉਣ ਤੋਂ ਬਾਅਦ ਸਾਨੂੰ ਉਹ ਨੰਬਰ ਭੁੱਲਦੇ ਜਾ ਰਹੇ ਨੇ, because ਸਾਨੂੰ ਸਾਡੀ ਜਿਹੜੀ ਦਿਮਾਗ ਨੂੰ ਇੱਕ ਐਕਸਟਰਾ ਹੈਲਪ ਮਿਲ ਗਈ ਟੈਕਨੋਲੋਜੀ ਤੋਂ।
ਹਾਂ ਬਿਲਕੁਲ। ਹੂੰ
ਸੋ ਕੰਪਿਊਟਰ ਜਿਹੜੀ ਰੋਬੋਟਿਕ ਨੀ ਦੇ ਵਿੱਚ ਹੈਗਾ, ਉਹਦੀ ਪ੍ਰਸੀਜਨ ਜਿਹੜੀ ਹੈਗੀ, ਜੋ ਮੈਂ ਆਪਦੇ ਅੰਦਾਜ਼ੇ ਨਾਲ ਉਸ ਚੀਜ਼ ਨੂੰ ਨੀ ਨੂੰ ਸੈੱਟ ਕਰ ਰਿਹਾ, ਮੈਂ ਉਹਦਾ ਟੇਢਾਪਣ ਠੀਕ ਕਰ ਰਿਹਾ, ਉਹ ਰੋਬੋਟ ਰੋਬੋਟਿਕ ਨੀ ਜਿਹੜਾ ਨੀ ਹੈਗਾ, ਉਹ ਮੈਨੂੰ ਉਸ ਪ੍ਰੋਪਰ ਤਰੀਕੇ ਨਾਲ ਦੱਸ ਰਿਹਾ।
ਹੂੰ ਹੂੰ ਹੂੰ
ਦੱਸਣ ਤੋਂ ਬਾਅਦ, ਉਹਦੀ ਅਸੈਸਮੈਂਟ ਤੋਂ ਬਾਅਦ ਮੈਨੂੰ ਦੱਸ ਦਿੰਦਾ ਵੀ ਇੰਨਾ ਕੱਟ ਲਗਾਉਣਾ।
ਹੂੰ
ਉਹਦੇ ਉਹਨੂੰ ਅਸੀਂ ਸਮਝ ਸਕਦੇ ਹਾਂ ਵੀ ਉਹ ਜ਼ੀਰੋ ਐਰਰ ਹੈ।
ਹੂੰ
ਅਸੀਂ ਰੋਬੋਟਿਕ ਨੀ ਨੂੰ ਅਸੀਂ ਪ੍ਰਮੋਟ ਕਰਦੇ, ਪਰ ਇੱਕ ਗੱਲ ਜ਼ਰੂਰ ਹੈਗੀ ਆ, ਰੋਬੋਟਿਕ ਨੀ ਮਹਿੰਗਾ ਪੈਂਦਾ।
ਮਹਿੰਗਾ।
ਰੋਬੋਟਿਕ ਨੀ ਦੇ ਵਿੱਚ ਸੈਂਸਰਸ ਲੱਗਦੇ ਨੇ, ਜਿਹੜੇ ਸੈਂਸਰ ਇੱਕ ਵਾਰੀ ਯੂਜ਼ ਹੋਣੇ ਨੇ, ਹਨਾ, ਉਹਨਾਂ ਨੂੰ ਬਾਰ-ਬਾਰ ਅਸੀਂ ਮਤਲਬ ਕਰੋ ਮਹਿੰਗੇ ਹੋਣ ਕਰਕੇ ਤਾਂ ਉਹ ਉਹਦੀ ਕਾਸਟ ਵੱਧ ਜਾਂਦੀ ਹੈ।
ਹੂੰ ਹੂੰ ਹੂੰ
ਸੋ ਜੇ ਕੋਈ ਬੰਦਾ ਕਹਿੰਦਾ ਮੈਂ ਰੋਬੋਟਿਕ ਨੀ ਕਰਾਉਣਾ, ਤਾਂ ਉਸ ਨੂੰ ਉਹਦੀ ਹਾਈ ਕਾਸਟ ਪੇ ਕਰਨੀ ਪਏਗੀ, because ਜਿਹੜੇ ਰੋਬੋਟਿਕ ਦੇ ਸੈਂਸਰ ਲੱਗਣੇ ਨੇ, ਉਹਦੀ ਵੈਲਿਊ ਵਿੱਚ ਐਡ ਹੋ ਜਾਂਦੀ ਹੈ।
ਹੂੰ ਹੂੰ ਲਾਈਫ ਕਿੰਨੀ ਕੁ ਹੁੰਦੀ ਹੈ ਜਿਹੜੇ ਆਪਾਂ ਗੋਡੇ ਬਦਲਦੇ ਹਾਂ?
ਸੋ ਦੇਖੋ, ਲਾਈਫ ਜਿਵੇਂ ਇੱਕ ਆਪਾਂ ਕੋਈ ਇੱਦਾਂ ਤਾਂ ਹੈ ਨਹੀਂ ਵੀ ਇਹਦੇ ਕੋਈ ਕੋਈ ਮੋਟਰਾਈਜ਼ਡ ਇਲੈਕਟ੍ਰੋਨਿਕ ਪਾਰਟ ਨਹੀਂ ਹੈ, ਇਹ ਤਾਂ ਗੋਡੇ ਦੇ ਉੱਪਰ ਚੜ੍ਹਿਆ ਹੋਇਆ ਪਾਰਟ ਹੈ।
ਹੂੰ ਹੂੰ
ਐਜ਼ ਸੱਚ ਤੁਸੀਂ ਦੇਖੋਗੇ ਤਾਂ ਬਹੁਤ ਹਾਈ ਕੁਆਲਿਟੀ ਦਾ ਮੈਟਲ ਹੈ ਤੇ ਹਾਈ ਕੁਆਲਿਟੀ ਦਾ ਇਨਸਰਟ ਵਿੱਚ ਪੈਂਦਾ, ਜਿਹੜਾ ਕਿ ਕਦੇ ਖਰਾਬ ਹੋਣ ਦੇ ਚਾਂਸਸ ਨਹੀਂ ਹੋਏ।
ਹੂੰ ਹੂੰ
ਸਭ ਤੋਂ ਮਾੜੀ ਚੀਜ਼ ਹੈ ਇਨਸਾਨ ਦੀ ਹੱਡੀ।
ਹੂੰ
ਉਹ ਹੱਡੀ ਘਸ ਗਈ ਸੀ, ਹੱਡੀ ਕਮਜ਼ੋਰ ਪੈ ਗਈ ਸੀ, ਤਾਂਹੀਓ ਗੋਡਾ ਘਸਿਆ ਹੈ।
ਹੂੰ
ਜੇ ਕੋਈ ਇਨਸਾਨ ਗੋਡਾ ਬਦਲਾਉਣ ਤੋਂ ਬਾਅਦ ਉਹ ਕਹਿੰਦਾ ਵੀ ਮੇਰਾ ਤਾਂ ਗੋਡਾ ਬਦਲਾਇਆ ਹੋਇਆ, ਮੈਨੂੰ ਤਾਂ ਖਾਣਾ ਪਾਣੀ ਇੱਥੇ ਦੇ ਦਿਓ, ਬੈਠੇ ਬੈਠੇ ਨੂੰ ਦੇ ਦਿਓ, ਤਾਂ ਜੇ ਉਹ ਨਹੀਂ ਤੁਰਦਾ ਤਾਂ ਉਹਦੀਆਂ ਹੱਡੀਆਂ ਸਮੇਂ ਦੇ ਨਾਲ ਕਮਜ਼ੋਰ ਪਈ ਜਾਣਗੀਆਂ, ਤਾਂ ਜਿਹੜਾ ਕੱਪ ਦੇ ਵਿੱਚੋਂ ਹੱਡੀ ਲੂਜ਼ ਹੋ ਕੇ ਬਾਹਰ ਨਿਕਲ ਜਾਏਗੀ।
ਹੂੰ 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 ਹੂੰ
ਸੋ ਮੈਂ ਸਮਝਦਾ ਵੀ ਜਿਹੜੇ ਮੈਂ ਆਮ ਤੌਰ ਤੇ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੇ ਲੋਕ ਹੈਗੇ ਨੇ, ਕਹਿੰਦੇ ਜੀ ਮੈਂ ਮੇਰਾ ਤੁਰਨ ਨੂੰ ਜੀ ਨਹੀਂ ਕਰਦਾ, ਵੈਸੇ ਆਲਸੀ ਨੇ, ਉਹਨਾਂ ਦੇ ਗੋਡੇ ਛੇਤੀ ਫੇਲ ਹੁੰਦੇ ਆ।
ਹੂੰ ਹੂੰ
ਜਿਹੜੇ ਲੋਕ ਗੋਡੇ ਪਵਾ ਕੇ ਉਸ ਤੋਂ ਬਾਅਦ ਫਿਰ ਚਾਰ ਕਿਲੋਮੀਟਰ ਰੋਜ਼ਾਨਾ ਦੀ ਸੈਰ ਕਰਦੇ ਆ, ਤੁਰਦੇ ਫਿਰਦੇ ਨੇ, ਭੱਜਦੇ ਨੇ, ਡਾਂਸ ਕਰਦੇ ਨੇ, ਪੌੜੀਆਂ ਚੜ੍ਹਦੇ ਨੇ, ਸਭ ਕੰਮ ਕਰਦੇ ਨੇ, ਉਹਨਾਂ ਦੇ ਗੋਡੇ ਫੇਲ ਨਹੀਂ ਹੁੰਦੇ।
ਹੂੰ ਓਕੇ। ਤੇ ਏਜ ਏਜ ਲਿਮਟ ਵੀ ਹੁੰਦੀ ਹੈ ਇਹਦੇ ਚ ਕੋਈ, ਜਿਵੇਂ ਆਪਾਂ ਕਹਿੰਦੇ ਵੀ ਯੰਗ ਏਜ ਦੇ ਵਿੱਚ ਵੀ ਨਹੀਂ ਚੇਂਜ ਹੋ ਸਕਦਾ ਜਾਂ ਪੰਜਾਹ ਸੱਠ?
ਸਭ ਇਸ ਤਰ੍ਹਾਂ ਹੈ ਵੀ ਇੱਕ ਮੋਟਾ ਜਿਹਾ ਅੰਦਾਜ਼ੇ ਮੁਤਾਬਕ ਜਿਵੇਂ ਅਸੀਂ ਸੋਚਦੇ ਹਾਂ ਵੀ ਕੋਈ ਇੱਕ ਗੋਡਾ ਤੀਹ ਪੈਂਤੀ ਸਾਲ, ਚਾਲੀ ਸਾਲ, ਪੰਤਾਲੀ ਸਾਲ ਤੱਕ ਵਧੀਆ ਕੰਮ ਕਰ ਸਕਦਾ ਹੈ, ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਮਰੀਜ਼ ਦੀ ਏਜ ਨੂੰ ਖਿੱਚ ਕੇ ਅਸੀਂ ਪੰਜਾਹ ਸਾਲ ਤੱਕ ਲੈ ਕੇ ਜਾਈਏ ਵੀ ਪੰਜਾਹ ਸਾਲ ਤੱਕ ਔਖੇ ਸੌਖੇ ਉਹਦਾ ਉਹਦਾ ਉਸ ਹਿਸਾਬ ਨਾਲ ਸਾਰਿਆ ਜਾਵੇ।
ਹੂੰ ਹੂੰ
ਬਟ ਜਿਹੜੇ ਜਿਵੇਂ ਕੋਈ ਗਠੀਆਵਾ ਦੇ ਮਰੀਜ਼ ਨੇ, ਉਹਨਾਂ ਦੀ ਯੰਗ ਏਜ 'ਚ ਗੋਡੇ ਖਰਾਬ ਹੋ ਗਏ ਨੇ, ਕੋਈ ਟਰੋਮੈਟਿਕ ਹੋ ਗਿਆ, ਸੱਟ ਐਕਸੀਡੈਂਟ ਤੋਂ ਬਾਅਦ ਖਰਾਬ ਹੋ ਗਿਆ, ਕਿਸੇ ਦੇ ਕੋਈ ਪਸ ਪੈਣ ਤੋਂ ਬਾਅਦ ਖਰਾਬ ਹੋ ਗਿਆ ਸੀ ਗੋਡਾ, ਉਹ ਜ਼ਿਆਦਾ ਤੰਗ ਕਰ ਰਿਹਾ, ਤਾਂ ਯੰਗ ਏਜ ਤੇ ਵੀ ਬਦਲਣਾ ਪੈਂਦਾ।
ਹੂੰ ਹੂੰ
ਤਾਂ ਇਹ ਜਿਹੜੇ ਹੈਗੇ ਨੇ ਗੋਡੇ ਨੇ, ਮਤਲਬ ਇਹਨਾਂ ਦੀ ਇੱਕ ਲਾਈਫ ਐਕਸਪੈਕਟੈਂਸੀ ਸੋਚ ਕੇ ਵੀ ਪੈਂਤੀ ਚਾਲੀ ਸਾਲ ਤੱਕ ਇਹਨਾਂ ਨੇ ਕੰਮ ਕਰਨਾ ਹੈਗਾ, ਤਾਂ ਅਸੀਂ ਉਵੇਂ ਕਹਿੰਦੇ ਹਾਂ ਵੀ ਥੋੜੀ ਜਿਹੀ ਏਜ ਵੱਧ ਏਜ ਤੇ ਕੀਤਾ ਜਾਵੇ, ਅਦਰਵਾਈਜ਼ ਕਿਸੇ ਵੀ ਏਜ ਤੇ ਕੀਤਾ ਜਾ ਸਕਦਾ।
ਇੱਕ ਹੋਰ ਕੁਐਸਚਨ ਹੈ ਕਿ ਚਾਲੀ ਤੋਂ ਬਾਅਦ ਨਾ ਜਾਗਰੂਕਤਾ ਘਟ ਜਾਂਦੀ ਹੈ ਕਿ ਸਰੀਰ ਨੂੰ ਸੈੱਟ ਰੱਖਣਾ, ਫਿੱਟ ਰੱਖਣਾ, ਤਾਂ ਆਪਣੀ weight ਦੇ ਵਿੱਚ ਗੇਨਿੰਗ ਆ ਜਾਂਦੀ ਹੈ ਆਪਾਂ ਕਹਿਣਾ ਹਨਾ, ਤਾਂ ਉਹ weight ਜਿਹੜਾ ਵਧਿਆ ਹੁੰਦਾ ਹੈਗਾ ਜਦੋਂ ਗੋਡੇ ਦਾ ਆਪਰੇਸ਼ਨ ਕਰਦੇ ਆ, ਉਹਦੇ ਤੇ ਕੋਈ ਇਫੈਕਟ ਪੈਂਦਾ, ਘਟਾਉਣਾ ਪੈਂਦਾ ਹੈ ਕਿ ਕਿਵੇਂ ਕਰਨਾ ਪੈਂਦਾ?
ਨਹੀਂ, ਮੈਨੂੰ ਲੱਗਦਾ ਵੀ ਇੱਕ ਬੜੀ ਉਹ ਜਿਵੇਂ ਕਹਿੰਦੇ ਆ ਵੀ ਮਨ ਸਾਫ਼ ਕਰਕੇ ਗੁਰਦੁਆਰੇ ਆਓ ਹਨਾ, ਤੇ ਉਹ ਉਹ ਕਹਿੰਦੇ ਜੀ ਗੁਰਦੁਆਰਾ ਸਾਹਿਬ ਜਾਣਾ ਹੀ ਇਸ ਲਈ ਕਿ ਮਨ ਸਾਫ਼ ਹੋ ਜਾਏ। Weight ਘਟਾ ਕੇ ਜੇ ਮੇਰੇ ਕੋਲ ਮਰੀਜ਼ ਨੂੰ ਮੈਂ ਕਹਾਂ ਵੀ weight ਘਟਾ ਕੇ ਆ, ਮੈਂ ਫਿਰ ਤੇਰਾ ਗੋਡਾ ਪਾਉਂਗਾ, ਤਾਂ weight ਜਦੋਂ ਤੁਰ ਹੀ ਨਹੀਂ ਸਕਦਾ, ਚੱਲ ਹੀ ਨਹੀਂ ਸਕਦਾ, ਤੇ ਉਹ weight ਕਿਵੇਂ ਘਟਾਏਗਾ? ਸੋ ਮੈਨੂੰ ਲੱਗਦਾ ਵੀ ਇਹ ਤਾਂ ਇਮਟੀਰੀਅਲ ਗੱਲ ਹੈ। ਹਾਂ, ਇਹ ਜ਼ਰੂਰ ਹੈ ਕਿ ਬਹੁਤ ਹੈਵੀ weight ਵਾਲਾ ਪੇਸ਼ੈਂਟ ਹੈ, ਉਹਦੀ ਕਾਰਡੀਅਕ ਪ੍ਰੋਬਲਮਸ ਹੈਗੀਆਂ, ਈਸੀਜੀ ਚੇਂਜਸ ਕੁਝ ਆ ਰਹੀਆਂ ਨੇ, ਜਾਂ ਕੋਈ ਓਬੈਸਿਟੀ ਕਰਕੇ ਕੋਈ ਬਹੁਤ ਜ਼ਿਆਦਾ ਸਮੱਸਿਆ ਇਦਾਂ ਦੀਆਂ ਹੈਗੀਆਂ ਵੀ ਉਹਨੂੰ ਬੇਹੋਸ਼ ਕਰਨਾ ਔਖਾ ਜਾਂ ਕੋਈ ਪ੍ਰੋਬਲਮ ਹੈਗੀਆਂ, ਤਾਂ ਉਹ ਇੱਕ ਵੱਖਰੀ ਗੱਲ ਆ, ਉਹ ਇੰਡੀਵਿਜੂਅਲ ਪ੍ਰੋਬਲਮ ਆ ਗਈ ਹੈ। ਪਰ weight is not any hindrance, ਕੋਈ weight ਦੀ ਗੱਲ ਨਹੀਂ ਹੈਗੀ। Weight ਤਾਂ ਰਿਡਿਊਸ ਹੀ ਤਾਂ ਹੋਏਗਾ ਜੇ ਗੋਡੇ ਪਾਏ ਜਾਣਗੇ ਤਾਂ। ਸੋ ਮੈਨੂੰ ਲੱਗਦਾ ਵੀ ਇਹਦਾ ਕੋਈ ਡਿਫਰੈਂਸ ਨਹੀਂ ਹੈਗਾ।
ਇੱਕ ਆਪਣੇ ਪਿੰਡਾਂ ਦੇ ਵਿੱਚ ਗੱਲ ਚੱਲਦੀ ਹੈ ਕਿ ਜਿਹੜਾ ਐਨਥੀਸੀਆ ਦਾ ਇੰਜੈਕਸ਼ਨ ਲਗਾਉਣੇ ਆ ਨਾ ਆਪਾਂ ਤੇ ਉਹ ਰੀੜ੍ਹ ਦੀ ਹੱਡੀ ਦੇ ਵਿੱਚ ਲੱਗਦਾ, ਇਹਦੇ ਇਸ ਆਪਰੇਸ਼ਨ ਦੇ ਵਿੱਚ ਵੀ ਲਗਾਉਣਾ ਪੈਂਦਾ?
ਜੀ, ਜੀ, ਰੀੜ੍ਹ ਦੀ ਹੱਡੀ ਵਿੱਚ ਇੰਜੈਕਸ਼ਨ ਲੱਗਦਾ ਜੀ, ਔਰ ਉਸ ਇੰਜੈਕਸ਼ਨ ਦੇ ਨਾਲ ਨਾਲ ਅਸੀਂ ਇੱਕ ਬਹੁਤ ਬਰੀਕ ਨਾਲੀ ਹੁੰਦੀ ਹੈ ਜਿਹੜੀ ਅਸੀਂ ਉਹ ਐਪੀਡੂਰਲ ਕੈਥੇਟਰ ਕਹਿੰਦੇ ਆ, ਉਹ ਨਾਲੀ ਵਿੱਚ ਪੈ ਜਾਂਦੀ ਹੈ। ਉਹ ਪਲਾਸਟਿਕ ਦੀ ਬਹੁਤ ਬਰੀਕ ਜਿਹੀ ਨਾਲੀ ਹੁੰਦੀ ਹੈ, ਔਰ ਅਸੀਂ ਉਸ ਦੇ ਨਾਲ ਪੇਸ਼ੈਂਟ ਨੂੰ ਜਿਹੜੇ ਜਿਵੇਂ ਬੇਹੋਸ਼ੀ ਦਾ ਸੁੰਨਾਪਣ ਹੋ ਗਿਆ ਪੇਟ ਤੋਂ ਥੱਲੇ ਥੱਲੇ ਤਾਂ ਅਸੀਂ ਗੋਡੇ ਬਦਲਤੇ। ਪੋਸਟ ਆਪਰੇਟਿਵ ਆਪਰੇਸ਼ਨ ਤੋਂ ਬਾਅਦ ਅਸੀਂ ਉਸ ਨਾਲੀ ਰਾਹੀਂ ਮਰੀਜ਼ ਨੂੰ ਕੰਟੀਨਿਊਸ ਦਵਾਈ ਸਲੋ ਮਾਤਰਾ 'ਚ ਦਿੰਦੇ ਰਹਿੰਦੇ ਆ। ਉਹਦੇ ਨਾਲ ਮਰੀਜ਼ ਦੇ ਗੋਡਿਆਂ ਦਾ ਸੁੰਨਾਪਣ ਘਟ ਜਾਂਦਾ, ਮਰੀਜ਼ ਤੁਰ ਸਕਦਾ ਔਰ ਦਰਦ ਬਿਲਕੁਲ ਨਹੀਂ ਹੁੰਦਾ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਪੇਨਲੈਸ ਸਰਜਰੀ ਹੈ ਤੇ ਆਪਰੇਸ਼ਨ ਤੋਂ ਬਾਅਦ ਵੀ ਕੋਈ ਪੇਨ ਨਹੀਂ ਹੋਣਾ। ਹੁਣ ਜੇ ਤਿੰਨ ਚਾਰ ਦਿਨ ਲਗਾਤਾਰ ਉਹਦੇ ਉਹਦੇ ਕਮਰ ਦੇ ਵਿੱਚ ਅਸੀਂ ਇੰਜੈਕਸ਼ਨ ਆਪਾਂ ਦੇ ਰਹੇ ਹਾਂ, ਤਾਂ ਉਹਦੇ ਨਾਲ ਕੀ ਹੋ ਰਿਹਾ ਕਿ ਉਹਨੂੰ ਪੇਨ ਹੋ ਨਹੀਂ ਰਿਹਾ, ਤਾਂ ਪਹਿਲੇ ਦਿਨ ਹੀ ਗੋਡੇ ਮੋੜ ਲੈਂਦਾ, ਵੈਰੀ ਫਸਟ ਡੇ ਗੋਡੇ ਮੋੜ ਲੈਂਦਾ ਜੀ।
ਕਿੰਨੇ ਟਾਈਮ ਬਾਅਦ ਤੁਰਨ ਲੱਗ ਜਾਂਦੇ ਜਦੋਂ operation?
Next day.
Next day ਹੋ ਜਾਂਦਾ।
ਹਾਂਜੀ।
ਜੇ ਆਪਾਂ ਇਹਦਾ ਲਾਸਟ ਸਵਾਲਾਂ ਵੱਲ ਚੱਲਦੇ ਆਪਾਂ, ਤੇ ਇਹਦਾ ਜੇ ਖਰਚਾ ਲਾਈਏ ਕਿੰਨਾ ਕੁ ਖਰਚਾ ਹੋ ਜਾਂਦਾ ਹੈਗਾ ਅਪਰੋਕਸ ਹੀ?
ਯੈਸ ਸਰ, ਦੇਖੋ ਜਿਹੜਾ ਤਾਂ ਹੈਗੇ ਨੇ ਨੀ ਪੁਰਾਣੇ ਮਾਡਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਪੁਰਾਣੇ ਵਾਲੇ ਮਾਡਲ ਆਉਂਦੇ ਹੈਗੇ ਨੇ, ਉਹ ਤਾਂ ਨੱਬੇ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਖਰਚਾ ਹੈਗਾ ਜੀ ਉਹਦਾ। ਔਰ ਜਿਹੜੇ ਹਾਈ ਕੁਆਲਿਟੀ ਵਾਲੇ ਹੈਗੇ ਨੇ, ਜਿਵੇਂ ਨੀ ਹਾਈ ਫਲੈਕਸ ਨੀ ਹੈਗੇ ਨੇ, ਉਹ ਸਵਾ ਤੋਂ ਲੈ ਕੇ ਡੇਢ ਲੱਖ ਰੁਪਏ ਤੱਕ ਹੈਗੇ ਨੇ। ਜਦੋਂ ਰੋਬੋਟਿਕ ਚਲੇ ਜਾਂਦੇ ਆ ਤਾਂ ਉਹੀ ਕਾਸਟ ਜਿਹੜੀ ਹੈਗੀ ਆ ਉਹ ਦੋ ਲੱਖ ਤੋਂ ਉੱਤੇ ਕ੍ਰਾਸ ਕਰ ਜਾਂਦੀ ਹੈ ਜੀ। ਸੋ ਕਿਉਂਕਿ ਉਹਦੇ ਤੇ ਸੈਂਸਰ ਲੱਗਣੇ ਆ, ਜੋ ਐਕਚੁਅਲੀ ਜੋ ਸਮਾਨ ਸਾਨੂੰ ਬਾਜ਼ਾਰ ਚੋਂ ਮਿਲਣਾ, ਕੰਪਨੀਆਂ ਵੱਲੋਂ ਬਣਾਇਆ, ਮੈਨੂਫੈਕਚਰ ਕੀਤਾ ਜਾਂਦਾ, ਅਸੀਂ ਉਹਨੂੰ ਪ੍ਰੋਕਿਉਰ ਕਰਕੇ ਹੀ ਸਮਾਨ ਅਸੀਂ ਅੱਗੇ ਉਹ ਕਰਨਾ। ਸੋ ਇਹ ਜਿਹੜਾ ਖਰਚਾ ਹੈਗਾ ਵੀ ਐਵਰੇਜ ਕਹਿ ਸਕਦੇ ਨੱਬੇ ਹਜ਼ਾਰ ਤੋਂ ਲੈ ਕੇ ਸਵਾ ਦੋ ਲੱਖ ਤੱਕ ਖਰਚਾ ਪੈਂਦਾ, ਡਿਪੈਂਡਿੰਗ ਅਪੌਨ ਤੁਸੀਂ ਕਿਹੋ ਜਿਹੀ ਕੁਆਲਿਟੀ ਦਾ ਨੀ ਇਸਤੇਮਾਲ ਕਰਦੇ ਹੋ।
ਜਿਹੜੇ ਸਰਕਾਰਾਂ ਦੇ ਹੈਲਥ ਕਾਰਡ ਵੀ ਬਣੇ ਹੁੰਦੇ ਆ ਤਾਂ ਉਹਦੇ ਨਾਲ ਈਜ਼ੀ ਹੋ ਜਾਂਦਾ ਇਹ ਚੀਜ਼ਾਂ ਜਿਹੜਾ, ਕਿਉਂਕਿ ਗਰੀਬ ਪਰਿਵਾਰਾਂ।
ਜੀ, ਬਿਲਕੁਲ ਜੀ, ਮੈਂ ਸਮਝਦਾ ਇੰਸ਼ੋਰੈਂਸ ਸਕੀਮ ਬੰਦੇ ਨੂੰ ਲੈਣੀ ਚਾਹੀਦੀ ਹੈ। ਹਰ ਬੰਦਾ ਆਪਦੇ ਹੈਲਥ ਇੰਸ਼ੋਰੈਂਸ ਕਰਵਾਵੇ ਔਰ ਉਸ ਇੰਸ਼ੋਰੈਂਸ ਸਕੀਮ ਦੇ ਅੰਡਰ ਜਦੋਂ ਤੁਸੀਂ ਕੋਈ ਰਿਪਲੇਸਮੈਂਟ ਕਰਾਉਣੇ ਹੋ ਤਾਂ ਤੁਹਾਡਾ ਖਰਚਾ ਨਹੀਂ ਹੁੰਦਾ, ਫਿਰ ਤੁਸੀਂ ਹਾਈ ਕੁਆਲਿਟੀ ਨੀ ਤੇ ਜਾ ਸਕਦੇ ਹੋ। ਜਿਹੜੀ ਸਰਕਾਰੀ ਸਕੀਮ ਹੈਗੀ ਆ ਜੀ, ਸਰਕਾਰੀ ਸਕੀਮ 'ਚ ਗੋਡੇ ਪਾਏ ਜਾਂਦੇ ਆ ਤੇ ਚੂਲੇ ਵੀ ਪਾਏ ਜਾਂਦੇ ਆ, ਬਟ ਸਰਕਾਰੀ ਸਕੀਮ ਦੇ ਵਿੱਚ ਕੁਝ ਲਿਮਿਟੇਸ਼ਨ ਹੁੰਦੀਆਂ। ਸਰਕਾਰ ਨੇ ਜਿਵੇਂ ਕੁਝ ਕੇਸਸ ਹੈਗੇ ਆ, ਅਠਾਨਵੇਂ ਕੇਸਸ ਵੱਖ-ਵੱਖ ਤਰ੍ਹਾਂ ਦੇ, ਸਰਜਰੀ ਦੇ ਵੀ ਹੈ, ਗਾਇਨੀ ਦੇ ਵੀ ਹੈ, ਆਰਥੋ ਦੇ ਵੀ ਹੈਗੇ ਆ, ਨੀ ਰਿਪਲੇਸਮੈਂਟ ਵੀ ਉਹਦੇ ਵਿੱਚ ਆਉਂਦਾ, ਚੂਲੇ ਦਾ ਬਦਲਣਾ ਵੀ ਵਿੱਚ ਆਉਂਦਾ ਹੈਗਾ।
ਹੂੰ
ਇਹ ਸਾਰੇ ਕੇਸ ਸਰਕਾਰ ਨੇ ਸਰਕਾਰੀ ਹਸਪਤਾਲਾਂ 'ਚ ਰਿਜ਼ਰਵ ਕਰਤੇ ਵੀ ਸਿਰਫ ਸਰਕਾਰੀ 'ਚ ਹੋਣੇ ਆ।
ਹੂੰ ਅੱਛਾ।
ਫਿਰ ਉਹ ਸਰਕਾਰੀ ਤਾਂ ਰਿਜ਼ਰਵ ਕਰਤੇ। ਇੱਕ ਉਹਨਾਂ ਦੀ ਜਿਹੜੀ ਕਾਸਟ ਦੇ ਮੁਤਾਬਕ ਜੇ ਮੈਂ ਕੱਲ ਨੂੰ ਇਹ ਕਹਾਂ ਵੀ ਕਿਸੇ ਪੇਸ਼ੈਂਟ ਦੇ ਹਾਈ ਕੁਆਲਿਟੀ ਨਹੀਂ ਪੈ ਸਕਦਾ, ਉਹ ਨਹੀਂ ਪੈ ਸਕਦਾ।
ਅੱਛਾ।
ਹਨਾ, ਇਹ ਇਹ ਗੱਲਾਂ ਕੁਝ ਹੈਗੀਆਂ ਜਿਹੜੀਆਂ ਪ੍ਰੋਬਲਮ ਹੁੰਦੀਆਂ। ਤੇ ਜਦੋਂ ਤੁਸੀਂ ਹੈਲਥ ਸਰਕਾਰੀ ਇੰਸ਼ੋਰੈਂਸ ਲੈਂਦੇ ਹੋ ਤੇ ਜਾਂ ਤੁਸੀਂ ਪ੍ਰਾਈਵੇਟ ਇੰਸ਼ੋਰੈਂਸ ਲੈਂਦੇ ਹੋ, ਪ੍ਰਾਈਵੇਟ ਇੰਸ਼ੋਰੈਂਸ ਜਿਵੇਂ ਜਿਵੇਂ ਇੱਕ ਬੰਦੇ ਨੇ ਪ੍ਰਾਈਵੇਟ ਇੰਸ਼ੋਰੈਂਸ ਆਪਣੇ ਲੈਵਲ ਤੇ ਲਈ ਹੋਈ ਹੈ, ਉਹ ਉਹਦੇ ਪੈਸੇ ਪੇ ਕਰ ਰਿਹਾ, ਪ੍ਰੀਮੀਅਮ ਪੇ ਕਰ ਰਿਹਾ, ਤੇ ਜਿਹੜਾ ਪ੍ਰੀਮੀਅਮ ਪੇ ਕੀਤਾ ਜਾਂਦਾ ਉਹ ਜਾਂ ਡਿਪੈਂਡਿੰਗ ਅਪੌਨ that ਤੁਹਾਨੂੰ ਉਸ ਤਰ੍ਹਾਂ ਦਾ ਅੱਗੋਂ ਫੀਡ ਜਿਹੜਾ ਰਿਟਰਨ ਬੈਕ ਮਿਲਣੀ ਹੈਗੀ ਹੈ।
ਇੰਸ਼ੋਰੈਂਸ ਦੇ ਵਿੱਚ ਕੱਲਾ ਜਿਹੜਾ ਇਹ ਗੋਡਿਆਂ ਦਾ ਟ੍ਰੀਟਮੈਂਟ ਹੀ ਇਨਵੋਲਵ ਹੁੰਦਾ ਕਿ ਜਿਹੜਾ ਜਿਵੇਂ ਤੁਹਾਡੇ ਕੋਲੇ ਹਸਪੀਟਲ ਦੇ ਵਿੱਚ ਉਹ ਰਹਿੰਦਾ ਹੈਗਾ ਦੋ ਤਿੰਨ ਦਿਨ, ਚਾਰ?
ਸਾਰਾ ਕੁਝ ਜੀ, ਸਾਰਾ ਕੁਝ, ਐਵਰੀਥਿੰਗ। ਇੰਸ਼ੋਰੈਂਸ ਵੀ ਹੁੰਦਾ ਜੀ। ਜਿਹੜੀ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਕੋਲ ਜਿਵੇਂ ਨੱਬੇ ਹਜ਼ਾਰ ਤੋਂ ਲੈ ਕੇ ਉਹਦੀ ਸਵਾ ਦੋ ਲੱਖ ਦੀ, ਉਹਦੇ ਵਿੱਚ ਉਹ ਸਾਰਾ ਪੈਕੇਜ ਹੈ ਹਸਪੀਟਲ ਦੇ ਵਿੱਚ, ਸਾਰੇ ਦਵਾਈਆਂ, ਸਾਰੇ ਆਪਰੇਸ਼ਨ, ਸਾਰਾ ਬੇਹੋਸ਼ੀ ਦਾ, ਕੱਲੀ ਗੋਡੇ ਦੀ ਕਾਸਟ ਨਹੀਂ ਹੈਗੀ ਉਹਦੇ ਵਿੱਚ।
ਇੱਕ ਲਾਸਟ ਸਵਾਲ ਮੇਰੇ ਦਿਮਾਗ 'ਚ ਆਇਆ ਕਿ ਕੀ ਦੋਨੇ ਗੋਡੇ ਇਕੱਠੇ ਚੇਂਜ ਕਰਵਾਉਣੇ ਜ਼ਰੂਰੀ ਹੁੰਦੇ ਜਾਂ ਇੱਕ ਹੋ ਸਕਦਾ, ਕੱਲਾ ਕੱਲਾ ਹੋਊਗਾ?
ਸੋ ਦੇਖੋ, ਪੇਸ਼ੈਂਟ ਫਿੱਟ ਹੈ, ਕੋਈ ਪ੍ਰੋਬਲਮ ਨਹੀਂ ਹੈ, ਕੋਈ ਕਾਰਡਿਕ ਪ੍ਰੋਬਲਮ ਨਹੀਂ ਹੈ, ਕੁਝ ਨਹੀਂ ਹੈਗਾ, ਤਾਂ ਅਸੀਂ ਪ੍ਰੈਫਰ ਕਰਦੇ ਹਾਂ ਕਿ ਦੋਨੋਂ ਗੋਡੇ ਇਕੱਠੇ ਪਾਏ ਜਾਣ, because ਇੱਕੋ ਵਾਰੀ ਪੈਣਾ, ਇੱਕੋ ਵਾਰੀ ਬਦਲੇ ਜਾਣਗੇ, ਇੱਕੋ ਵਾਰੀ ਸਾਰਾ ਸਿਸਟਮ ਨਿਬੜ ਜਾਣਾ, ਇੱਕੋ ਵਾਰੀ ਸਰੀਰ ਦੇ ਉੱਤੇ ਦਵਾਈਆਂ ਦਾ ਬੋਝ ਪੈਣਾ। ਪਰ ਬਹੁਤ ਵਾਰੀ ਪੈਸੇ ਦਾ ਕੰਸਟ੍ਰੇਂਟਸ ਹੁੰਦਾ, ਕੋਈ ਬੰਦਾ ਕਹਿੰਦਾ ਜੀ ਮੇਰੇ ਕੋਲ ਪੇਮੈਂਟ ਹੈ ਨਹੀਂ ਤਾਂ ਸਿੰਗਲ ਨੀ ਕਰਾਉਣਾ, ਜਾਂ ਖਰਾਬ ਹੀ ਇੱਕ ਇੱਕ ਨੀ ਹੋਇਆ ਹੋਇਆ, ਦੂਜਾ ਨੀ ਠੀਕ ਪਿਆ। ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਦੱਸ ਦੇਵਾਂ ਕਿ ਜਦੋਂ ਗੋਡੇ ਜਿਨ੍ਹਾਂ ਦੇ ਵਿੰਗੇ ਨੇ ਜਾਂ ਗੋਡੇ ਦਾ ਜਿਵੇਂ ਗੈਪ ਘਟ ਗਿਆ, ਜਿਵੇਂ ਆਪਾਂ ਗੱਲ ਕਰ ਰਹੇ ਸੀ ਝਿੱਲੀ ਝਿੱਲੀ ਘਸ ਗਈ ਹੈ, ਗੈਪ ਘਟ ਗਿਆ, ਤਾਂ ਜਦੋਂ ਤੁਸੀਂ ਗੈਪ ਦੀ ਝਿੱਲੀ ਦਾ ਲੈਵਲ ਦੁਬਾਰੇ ਖੜਾ ਕਰਤਾ ਤਾਂ ਉਹ ਅੱਧਾ ਇੰਚ, ਪੌਣਾ ਇੰਚ, ਸਵਾ ਇੰਚ ਤੱਕ ਗੋਡਾ ਲੰਬਾ ਹੋ ਸਕਦਾ, ਲੱਤ ਲੰਬੀ ਹੋ ਜਾਂਦੀ ਹੈ।
ਹੂੰ ਬਿਲਕੁਲ ਝਿੱਲੀ, ਹਾਂ। ਹੂੰ ਹੂੰ ਅੱਛਾ, ਲੱਤ ਲੰਬੀ ਹੋ ਜਾਂਦੀ।
ਤਾਂ ਫਿਰ ਪੇਸ਼ੈਂਟ ਆਉਂਦਾ, ਉਹ ਕਹਿੰਦਾ ਜੀ ਇਹ ਤਾਂ ਡਾਕਟਰ ਸਾਹਿਬ ਠੀਕ ਹੋ ਗਿਆ, ਹੁਣ ਮੇਰਾ ਇਹ ਦਰਦ ਕਰਨ ਲੱਗ ਗਿਆ।
ਹਾਂ ਹਾਂ
because ਉਹ ਦਰਦ ਤਾਂ ਹੋਣਾ ਸੀਗਾ ਵੀ ਇਹ ਛੋਟਾ ਲੱਤ ਛੋਟੀ ਪੈ ਗਈ ਆ, ਹੁਣ ਇਹ ਲੱਤ ਲੰਬੀ ਹੋ ਗਈ ਆ, ਇਹ ਇਹ ਪੁਰਾਣੀ ਜਵਾਨੀ ਵੇਲੇ ਦੇ ਲੈਵਲ ਤੇ ਪਹੁੰਚ ਗਈ ਆ।
ਹਾਂ, ਛੋਟੀ ਹੋ ਗਈ। ਹਾਂ ਹਾਂ ਹਾਂ
ਤਾਂ ਉਹ ਵੈਸੇ ਵੀ ਜਦੋਂ ਥੋੜੀ ਟੇਢੀ ਚੀਜ਼ ਨੂੰ ਤੁਸੀਂ ਸਿੱਧੀ ਕਰਦੇ ਹੋ ਤਾਂ ਉਹ ਲੰਬੀ ਹੋ ਜਾਂਦੀ ਆ।
ਹੂੰ
ਤਾਂ ਉਹਦੇ ਨਾਲ ਕਿਉਂਕਿ ਕੰਪਿਊਟਰਾਈਜ਼ਡ ਗੋਡੇ ਪਾਏ ਜਾਂਦੇ ਨੇ, ਉਹ ਬਿਲਕੁਲ ਲੱਤ ਸਿੱਧੀ ਹੋ ਗਈ, ਵਿੰਗਾਪਣ ਵੀ ਚਲਾ ਗਿਆ, ਇਹ ਲੱਤ ਛੋਟੀ ਹੋ ਜਾਂਦੀ ਹੈ।
ਹੂੰ ਹਾਂ ਹਾਂ।
ਸੋ ਅਸੀਂ ਪ੍ਰੈਫਰ ਕਰਦੇ ਹਾਂ ਕਿ ਇਕੱਠੇ ਪਾਏ ਜਾਣ।
ਇੱਕ ਡਾਇਬਟੀਜ਼ ਦੇ ਪੇਸ਼ੈਂਟ ਦੇ ਸਵਾਲ ਇੱਕ ਹੋਰ ਹੈ ਸਾਡੇ ਕੋਲੇ, ਉਹ ਡਾਇਬਟੀਜ਼ ਦੇ ਪੇਸ਼ੈਂਟ ਲਈ ਈਜ਼ੀ ਹੁੰਦਾ ਜਿਹੜਾ ਗੋਡੇ ਦੀ ਜਿਹੜੇ ਆਪਾਂ ਬਦਲਾਉਣੇ?
ਦੇਖੋ, ਈਜ਼ੀ ਤਾਂ ਨਹੀਂ ਆਪਾਂ ਐਵੇਂ ਕਹਿ ਸਕਦੇ ਵੀ ਈਜ਼ੀ ਹੁੰਦਾ, ਕਿਉਂਕਿ ਜਦੋਂ ਕਿਸੇ ਨਾਲ ਕੋਮੋਰਬਿਡਿਟੀ ਹੈਗੀ ਹੈ, ਚਾਹੇ ਉਹ ਹਾਰਟ ਦੀ ਸਮੱਸਿਆ ਹੈ ਜਾਂ ਤੁਸੀਂ ਡਾਇਬਟੀਜ਼ ਦੀ ਸਮੱਸਿਆ ਹੈ, ਤਾਂ ਇੱਕ ਮੋਟਾ ਜਿਹਾ ਹਿਸਾਬ ਹੈਗਾ ਵੀ ਉਹ ਚੀਜ਼ਾਂ ਨਾਲ ਸਾਡੇ ਅਸੀਂ ਉਹਨਾਂ ਨੂੰ ਨਾਲ ਡੀਲ ਕਰਨਾ ਪੈਂਦਾ।
ਹੂੰ ਹੂੰ ਹੂੰ
ਹਾਂ, ਇਹ ਜ਼ਰੂਰ ਹੈ ਕਿ ਜਦੋਂ ਡਾਇਬਟਿਕ ਪੇਸ਼ੈਂਟ ਆਉਂਦਾ ਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਉਸ ਦੀ ਸ਼ੂਗਰ ਲੈਵਲ ਨੂੰ ਨਾਰਮਲ ਲੈ ਕੇ ਆਉਣੇ ਆ।
ਹੂੰ
ਫਿਰ ਅਸੀਂ ਉਹਦਾ ਜਿਹੜਾ ਹੈਗਾ ਟੈਸਟ ਕਰਦੇ ਹੈਗੇ ਆ, ਬਲੱਡ ਟੈਸਟ ਕੀਤੇ ਜਾਂਦੇ ਆ, ਜਿਨ੍ਹਾਂ ਦੇ ਨਾਲ ਅਸੀਂ ਦੇਖਦੇ ਆ ਵੀ ਕੋਈ ਇਹਦੇ ਅੰਦਰ ਇਨਫੈਕਸ਼ਨ ਜਾਂ ਇਨਫਲੇਮੇਸ਼ਨ ਦੇ ਚਾਂਸਸ ਤਾਂ ਨਹੀਂ ਹੈਗੇ।
ਹੂੰ
ਜੇ ਕੋਈ ਇਦਾਂ ਦਾ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਐਡਵਾਈਜ਼ ਕਰ ਦਿੰਦੇ ਹਾਂ ਵੀ ਤੁਸੀਂ ਇੱਕ ਹਫ਼ਤਾ ਰੁਕੋ, ਦੋ ਹਫ਼ਤੇ ਰੁਕੋ, ਤਾਂ ਕਿ ਉਹਨਾਂ ਦੀ ਪ੍ਰੋਪਰ ਬਾਡੀ ਦੀ ਜਿਹੜੀ ਕੁਆਲਿਟੀ ਲੈਵਲ ਹੈਗਾ ਉਹ ਉਹ ਇੱਕ ਰੱਖਿਆ ਜਾਵੇ, ਤਾਂ ਕਿ ਇਨਫੈਕਸ਼ਨ ਹੋਣ ਦੇ ਚਾਂਸਸ ਨਾ ਹੋਣ।
ਹੂੰ ਠੀਕ ਹੈ, thank you ਜੀ। ਤੁਸੀਂ ਇਹਦੀ ਜਿਹੜੀ ਬਰੀਫਲੀ ਜਿਹੜਾ ਤੁਸੀਂ ਸਾਨੂੰ ਇਹਦੀ ਨੌਲੇਜ ਦਿੱਤੀ ਗੋਡਿਆਂ ਦੀ, ਸਾਡੇ ਦਰਸ਼ਕਾਂ ਦੇ ਲਈ ਅੱਜ ਇਹ ਸਹਾਇਕ ਹੋਊਗੀ ਵੀਡੀਓ। ਤਾਂ ਤੁਸੀਂ ਦੇਖ ਰਹੇ ਸੀਗੇ Pro Prime News, ਜੁੜੇ ਰਹੋ ਸਾਡੇ ਨਾਲ ਇਦਾਂ ਦੀ ਹੋਰ ਇਨਫੋਰਮੇਸ਼ਨ ਵਾਲੀ ਵੀਡੀਓਜ਼ ਲਈ। ਸ਼ੁਕਰੀਆ ਜੀ।
ਸ਼ੁਕਰੀਆ, thank you.